ਪ੍ਰਸੰਗ ਭਾਈ ਮਹਾਂ ਸਿੰਘ ਜੀ। ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ ਤਾਂ ਆਲੇ ਦੁਆਲੇ ਮੁਗਲ ਫੌਜਾਂ ਨੇ, ਪਹਾੜੀ ਰਾਜਿਆਂ ਨੇ ਘੇਰਾ ਪਾਇਆ ਰੱਖਿਆ ਸੀ। ਰਸਤਾਂ ਬਸਤਾਂ ਮੁਗਲਾਂ ਨੇ ਬਾਹਰੋਂ ਬੰਦ ਕਰ ਦਿੱਤੀਆਂ। ਕੁਝ ਘੋੜੇ, ਕੁਝ ਹਾਥੀ ਤੇ ਕੁਝ ਸਿੰਘ ਭੁੱਖ ਦੇ ਕਾਰਨ ਚੜ੍ਹਾਈ ਕਰਨ ਲੱਗੇ। ਇਤਿਹਾਸਕਾਰ ਗਵਾਹੀ ਭਰਦੇ ਹਨ ਕਿ ਆਨੰਦ ਸ੍ਰੀ ਅਨੰਦਪੁਰ ਸਾਹਿਬ ਨੂੰ ਨੌ ਮਹੀਨੇ ਘੇਰਾ ਪਿਆ ਰਿਹਾ। ਉਸ ਤੋਂ ਪਹਿਲਾਂ ਵੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਹਿਲਾਂ ਵੀ ਕਈ ਜੰਗਾਂ ਲੜੀਆਂ, ਪਰ ਮੁਗਲ ਫੌਜਾਂ ਚੜ੍ਹਾਈ ਕਰਕੇ ਆਉਂਦੀਆਂ ਤਾਂ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਸੀ। ਸਤਿਗੁਰੂ ਮਹਾਰਾਜ ਦਾ ਇਹ ਅਸੂਲ ਰਿਹਾ, ਜਿਹਨੇ ਵੀ ਸਤਿਗੁਰੂ ਮਹਾਰਾਜ ਨੇ ਜੰਗਾਂ ਕੀਤੀਆਂ, ਕਿ ਪਹਿਲਾਂ ਕਿਸੇ ਵਾਰ ਨਹੀਂ ਕਰਨਾ। ਜੇਕਰ ਕੋਈ ਆਉਂਦਾ ਹੈ ਤਾਂ ਉਸ ਦਾ ਤਾਂ ਫਿਰ ਮੁਕਾਬਲਾ ਕਰਨਾ ਬਣਦਾ ਹੈ। ਸੋ ਅੱਜ ਜੋ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਨ ਲੱਗੇ ਹਾਂ, ਉਹ ਹੈ ਭਾਈ ਮਹਾਂ ਸਿੰਘ ਜੀ। ਜਦੋਂ ਭੁੱਖ ਦੇ ਕਾਰਨ ਸਿੰਘ ਚੜ੍ਹਾਈ ਕਰਨ ਲੱਗੇ ਤਾਂ ਮਹਾਂ ਸਿੰਘ ਕਹਿਣ ਲੱਗਿਆ, ਮਹਾਰਾਜ, ਸਾਤੋਂ ਹੋਰ ਲੜਿਆ ਨਹੀਂ ਜਾਂਦਾ, ਬੜੇ ਜ਼ੋਰਾਂ ਸ਼ੋਰਾਂ ਦੀ ਭੁੱਖ ਲੱਗਦੀ ਹੈ, ਸਿਰ ਸਰੀਰ ਵੀ ਹੁਣ ਸਾਥ ਛੱਡਦਾ ਜਾਂਦਾ ਹੈ। ਤਾਂ ਸਤਿਗੁਰੂ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਸਿੰਘੋ, ਆ ਥੋੜ੍ਹਾ ਜਿਹਾ ਔਖਾ ਸਮਾਂ ਰਹਿ ਗਿਆ ਹੈ, ਇਹ ਹੁਣ ਜਿਹੜੇ ਮੁਗਲ ਫੌਜਾਂ ਨੇ ਇਹਨਾਂ ਨੇ ਪਿੱਛੇ ਹਟ ਜਾਣਾ ਹੈ। ਮਹਾਂ ਸਿੰਘ ਦੇ ਬਾਹਲਾ ਕਹਿਣ ਤੇ ਤਾਂ ਸਤਿਗੁਰ ਮਹਾਰਾਜ ਕਹਿਣ ਲੱਗੇ, ਜੇਕਰ ਤੁਹਾਡੀ ਮਰਜ਼ੀ ਜਾਣਾ ਚਾਹੁੰਦੇ ਹੋ ਤਾਂ ਫਿਰ ਰਜਿਸਟਰ ਦੇ ਵਿੱਚ ਸਾਈਨ ਕਰਕੇ ਜਾਓ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਫਿਰ ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਨੇ ਰਜਿਸਟਰ ਦੇ ਵਿੱਚੋਂ ਜਿਹੜਾ ਬੇਦਾਵਾ ਸੀ, ਭਾਵ ਕਿ ਪੰਨਾ ਸੀ, ਕਾਪੀ ਦੇ ਵਿੱਚੋਂ ਕੱਢ ਲਿਆ ਤੇ ਆਪਣੇ ਕਮਰ ਕਸੇ ਦੇ ਨਾਲ ਬੰਨ੍ਹ ਲਿਆ। ਮਹਾਂ ਸਿੰਘ ਚਾਲੀ ਸਿੰਘਾਂ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਜਦੋਂ ਬਾਹਰ ਨਿਕਲਿਆ ਤਾਂ ਕੀ ਵੇਖਦਾ, ਬਹੁਤ ਸਾਰੀਆਂ ਮੁਗਲ ਫੌਜਾਂ ਨੇ ਘੇਰਾ ਪਾ ਰੱਖਿਆ। ਜਦੋਂ ਘਰ ਮਹਾਂ ਸਿੰਘ ਵਾਪਸ ਆਇਆ ਤਾਂ ਮਹਾਂ ਸਿੰਘ ਨੂੰ ਅਤੇ ਸਿੰਘਾਂ ਨੂੰ ਸਿੰਘਣੀਆਂ ਨੇ, ਉਹਨਾਂ ਦੀਆਂ ਘਰਵਾਲੀਆਂ ਨੇ ਲਾਹਨਤਾਂ ਪਾਈਆਂ। ਤੁਸੀਂ ਜੇਕਰ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਿਓ, ਵਾਹਿਗੁਰੂ ਕਮੈਂਟਾਂ ਵਿੱਚ ਜ਼ਰੂਰ ਲਿਖਿਓ।